ਤਾਂ ਇਸ ਵੇਲੇ ਦੀ ਵੱਡੀ ਖਬਰ ਡੇਰਾ ਬਾਬਾ ਨਾਨਕ ਤੋਂ ਆ ਰਹੀ ਹੈ। 5722 ਵੋਟਾਂ ਦੇ ਨਾਲ aam aadmi party ਦੇ ਉਮੀਦਵਾਰ Gurdeep Singh Randhawa ਚੋਣ ਜਿੱਤ ਚੁੱਕੇ ਨੇ। 18ਵੇਂ ਰਾਊਂਡ ਦੀ ਗਿਣਤੀ ਤੋਂ ਬਾਅਦ ਜਿਹੜਾ ਮੀਡੀਆ ਸੈੱਲ ਦੇ ਵਿੱਚੋਂ ਉਹਨਾਂ ਦੀ ਜਿੱਤ ਦਾ ਜਿਹੜਾ ਹੈ ਉਹ ਇੰਤਜ਼ਾਰ ਜੋ ਸੀ ਉਹਨਾਂ ਦੇ ਸਮਰਥਕਾਂ ਦਾ ਪੂਰਾ ਹੋ ਚੁੱਕਾ ਹੈ। 59,044 ਵੋਟਾਂ ਜਿਹੜੀਆਂ ਉਹਨਾਂ ਨੂੰ ਕੁੱਲ ਪਈਆਂ ਨੇ, ਤਾਂ 5722 ਵੋਟਾਂ ਨਾਲ ਹਾਰੇ ਨੇ। ਮੇਰੇ ਸਹਿਯੋਗੀ ਅਵਤਾਰ ਸਿੰਘ ਜੁੜ ਚੁੱਕੇ ਨੇ। ਅਵਤਾਰ ਜੀ, ਲਾਸਟ ਜਿਹੜਾ ਰਿਜ਼ਲਟ ਕੀ ਹੈ ਡਿਕਲੇਅਰ ਕੀਤਾ ਗਿਆ, ਪਤਾ ਲੱਗੇ ਜਿੱਤ ਚੁੱਕੇ ਨੇ, ਕਿੰਨੀਆਂ ਵੋਟਾਂ ਉਹਨਾਂ ਨੂੰ ਪਈਆਂ ਨੇ ਜੀ?
ਬਿਲਕੁਲ, ਜੇ ਗੱਲ ਕੀਤੀ ਜਾਵੇ aam aadmi party ਦੇ ਉਮੀਦਵਾਰ Gurdeep Singh Randhawa ਦੀ ਜਿੱਤ ਜਿਹੜੀ ਆ ਹੋ ਚੁੱਕੀ ਹੈ। ਇਹ 5722 ਵੋਟਾਂ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ, ਕਿਉਂਕਿ ਲਗਾਤਾਰ ਜਦੋਂ ਸੱਤਵੇਂ ਰਾਊਂਡ ਤੋਂ ਬਾਅਦ ਲਗਾਤਾਰ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਸਨ, ਤਾਂ ਵੱਡੀ ਲੀਡ ਜਿਹੜੀ ਹੈ 5722 ਵੋਟਾਂ ਦੇ ਨਾਲ ਉਹ ਜਿੱਤ ਚੁੱਕੇ ਨੇ। ਤੇ ਲਗਾਤਾਰ ਜਦੋਂ ਕਲਾਨੌਰ ਜਿਹੜਾ ਕਸਬਾ ਹੈਗਾ, ਕਸਬਾ ਕਲਾਨੌਰ ਖੁੱਲ੍ਹਣ ਤੋਂ ਬਾਅਦ ਲਗਾਤਾਰ ਉਹ ਜਿੱਤ ਵੱਲ ਵਧਦੇ ਹੋਏ ਨਜ਼ਰ ਆ ਰਹੇ ਸਨ, ਲਗਾਤਾਰ ਉਹਨਾਂ ਦੀ ਲੀਡ ਜਿਹੜੀ ਆ।
ਕਲਾਨੌਰ ਜਾਂ ਆਸ-ਪਾਸ ਦੇ ਜਿਹੜੇ ਪਿੰਡ ਸੀਗੇ,
ਬਿਲਕੁਲ, ਕਲਾਨੌਰ ਕਸਬੇ ਦੀ ਗੱਲ ਕੀਤੀ ਤੁਸੀਂ, ਆਸ-ਪਾਸ ਜਿਹੜੇ ਪਿੰਡ ਸਨ ਉਹ ਪਿੰਡਾਂ ਤੋਂ ਵਿੱਚੋਂ ਉਹਨਾਂ ਦੀ ਵੱਡੀ ਜਿਹੜੀ ਲੀਡ ਮਿਲੀ ਹੈ ਤੇ ਹੁਣ ਇਹ 5722 ਵੋਟਾਂ ਦੇ ਨਾਲ ਉਹਨਾਂ ਦੀ ਜਿੱਤ ਹੋਈ ਹੈ ਜੀ।
ਦੇਖੋ, ਜਿਹੜਾ ਇਹ ਮੁਕਾਬਲਾ ਸੀ ਸ਼ੁਰੂ ਦੇ ਵਿੱਚ ਬੜੀ ਕਾਂਟੇ ਦੀ ਟੱਕਰ ਲੱਗ ਰਹੀ ਸੀ। ਪਹਿਲੇ ਰਾਊਂਡ ਦੇ ਵਿੱਚ ਨਤੀਜਾ ਜਿਹੜਾ ਸੀ ਜਤਿੰਦਰ ਕੌਰ ਰੰਧਾਵਾ ਦੇ, ਫਿਰ Gurdeep Randhawa, ਫਿਰ ਜਤਿੰਦਰ ਕੌਰ ਰੰਧਾਵਾ ਤੇ ਫਿਰ ਲਗਾਤਾਰ 8 ਰਾਊਂਡ ਤੱਕ ਉਹ ਜਿੱਤ ਰਹੇ। 9ਵੇਂ ਰਾਊਂਡ ਦੇ ਉੱਤੋਂ ਥੋੜ੍ਹੀ ਜਿਹੀ ਉਹਨਾਂ ਦੀ ਲੀਡ ਜਿਹੜੀ ਟੁੱਟੀ ਸੀ। ਤਾਂ ਇਸ ਤਰ੍ਹਾਂ ਪਹਿਲਾਂ ਸਾਰੇ ਰਾਊਂਡ ਉਹਨਾਂ ਦੇ ਹੱਕ ਦੇ ਵਿੱਚ ਭੁਗਤੇ ਤੇ ਫਿਰ ਇਧਰਲੇ ਪਾਸੇ ਆਏ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸ਼ੁਰੂ ਤੋਂ ਕਿਹਾ ਜਾ ਰਿਹਾ ਸੀ ਕਾਂਟੇ ਦੀ ਟੱਕਰ ਜਿਹੜੀ ਆ ਦੋਨਾਂ ਪਾਰਟੀਆਂ ਦੇ ਵਿਚਕਾਰ ਹੈਗੀ ਆ, ਤਾਂ ਲਗਾਤਾਰ 8ਵੇਂ ਰਾਊਂਡ ਤੋਂ ਬਾਅਦ aam aadmi party ਜਿਹੜੀ ਆ 505 ਵੋਟਾਂ ਦਾ ਜਿਹੜਾ ਫਰਕ ਪਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਜਿਹੜੀ ਲੀਡ ਵਾ ਟੁੱਟਦੀ ਹੋਈ ਨਜ਼ਰ ਨਹੀਂ ਆਈ, ਲਗਾਤਾਰ ਜਿਹੜੀ ਲੀਡ ਵਾ ਵਧਦੀ ਹੋਈ ਨਜ਼ਰ ਆ ਰਹੀ ਸੀ। ਤਾਂ ਹੁਣ ਕਿਤੇ ਨਾ ਕਿਤੇ ਉਹ ਲੀਡ ਜਿਹੜੀ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਹੁਣ 5722 ਵੋਟਾਂ ਦੇ ਨਾਲ ਜਿਹੜੀ ਆ ਜਿੱਤ ਹੋਈ ਆ, 18 ਰਾਊਂਡ ਜਿਹੜੇ ਨੇ ਉਹ ਪੂਰੇ ਹੋ ਚੁੱਕੇ ਨੇ ਜੀ।
14ਵਾਂ ਰਾਊਂਡ ਤੋਂ ਬਾਅਦ aam aadmi party ਦੇ ਜਿਹੜੇ ਸਮਰਥਕ ਸੀ ਉਹਨਾਂ ਨੇ ਬਾਹਰ ਜਿਹੜਾ ਸੀ ਢੋਲ ਵਜਾਉਣੇ ਸ਼ੁਰੂ ਕਰਤੇ ਸੀ, ਜੈਕਾਰੇ ਛੱਡਣੇ ਸ਼ੁਰੂ ਕਰਤੇ ਸੀ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਮਨਜੋਤ ਸਿੰਘ ਰੰਧਾਵਾ dainik savera ਦੇ ਉੱਤੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਮਨਜੋਤ ਸਿੰਘ ਰੰਧਾਵਾ ਜਿਹੜੇ Gurdeep Singh Randhawa ਦੇ ਪੁੱਤਰ ਸੀ, ਉਹਨਾਂ ਨੇ ਕਿਹਾ ਕਿ ਡੇਰਾ ਬਾਬਾ ਨਾਨਕ ਹਲਕੇ ਦੇ ਲੋਕਾਂ ਨੇ ਜਿਹੜਾ ਹੈ ਉਹ ਪਰਿਵਾਰਵਾਦ ਨੂੰ ਜਿਹੜੀ ਹੈ ਤਲਾਂਜਲੀ ਦਿੱਤੀ ਹੈ ਤੇ ਪਰਿਵਾਰਵਾਦ ਨੂੰ ਜਿਹੜਾ ਹੈ ਉਹ ਹੱਲਾਸ਼ੇਰੀ ਜੋ ਦਿੰਦੇ ਸੀ ਉਹਨਾਂ ਨੂੰ ਪਿੱਛੇ ਕਰਦਿਆਂ ਹੋਇਆ ਆਮ ਲੋਕਾਂ ਨੂੰ ਜਿੱਤਿਆ। ਨਾਲ ਹੀ ਮਨਜੋਤ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ 2027 ਦੀਆਂ ਵੋਟ 10 ਦੀਆਂ 10 ਸੀਟਾਂ ਜਿੱਤਣ ਦਾ ਜਿਹੜਾ ਪਿੜ ਵਿੱਝਾ ਹੈ। ਤਾਂ ਵੱਡਾ ਮੁਕਾਬਲਾ ਜਿਹੜਾ ਇੱਥੇ ਹੋਇਆ, ਜਿਹੜੇ Gurdeep Singh Randhawa ਸੀ ਪਹਿਲਾਂ ਕਾਫੀ ਲੰਬਾ ਸਮਾਂ ਪਛੜ ਕੇ ਚੱਲਦੇ ਰਹੇ। 8ਵੇਂ 9ਵੇਂ ਤੇ ਇੱਕ ਸਮਾਂ 2000 ਤੱਕ ਦੀ ਲੀਡ ਜਿਹੜੀ ਸੀ ਉਹ ਕਾਂਗਰਸ ਦੀ ਜਤਿੰਦਰ ਕੌਰ ਰੰਧਾਵਾ ਦੀ ਬਣ ਗਈ ਸੀ। ਤੇ ਉਸ ਤੋਂ ਬਾਅਦ ਫਿਰ ਭਾਵੇਂ ਉਸ ਵੇਲੇ ਵੀ Gurdeep Singh Randhawa ਨੇ ਜਿਹੜੀ ਗੱਲਬਾਤ ਕੀਤੀ ਤੇ ਉਹਨਾਂ ਦੇ ਸਮਰਥਕ ਕਹਿ ਰਹੇ ਸੀ ਕਿ ਇਹ ਸੀਟ ਜਿਹੜੀ ਆ ਉਹੀ ਜਿੱਤਣਗੇ। ਤੇ ਇਸ ਤੋਂ ਬਾਅਦ ਲਗਾਤਾਰ ਜਿਹੜੀ ਗਿਣਤੀ ਜਿਵੇਂ ਜਿਵੇਂ ਰਾਊਂਡ ਅੱਗੇ ਵਧੇ ਗਏ, 8ਵੇਂ ਰਾਊਂਡ ਤੋਂ 18ਵੇਂ ਰਾਊਂਡ ਤੱਕ Gurdeep Singh Randhawa ਜਿਹੜੇ ਸੀ ਲੀਡ ਬਰਕਰਾਰ ਰੱਖੀ ਤੇ 5722 ਵੋਟਾਂ ਨਾਲ ਉਹਨਾਂ ਨੇ ਜਿੱਤ ਜਿਹੜੀ ਪ੍ਰਾਪਤ ਕੀਤੀ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਅਵਤਾਰ ਸਿੰਘ ਤੇ ਗਗਨਦੀਪ ਸ਼ਰਮਾ, ਗੁਰਦਾਸਪੁਰ।